ਤੇ ਤੁਸੀਂ ਤਾਂ ਬਈ ਹਰ ਟਾਈਮ ਹੀ ਤਿਆਰ ਰਹਿੰਦੇ ਹੋ, 10 ਬੰਦੇ ਕਿੰਨੇ ਲੈ ਕੇ ਆਈਏ ਆਪਾਂ।
ਬਾਈ। ਫਿਰ ਐਂ ਆ ਨਾ, ਆਪਾਂ ਨੂੰ ਭਰੋਸਾ ਨਾ ਵੀ ਇਹ ਬਦਲਨੇ ਨਹੀਂ ਹੈਗੇ, ਐਂ ਬਾਈ ਸਿਵਿਆਂ ਸੁਵਿਆਂ ਜਾਏ ਨਹੀਂ ਪਤਾ, ਉੱਤੋਂ ਜਮਦੂਤ ਕੋਲੇ ਵੀ ਇਕੱਠੇ ਹੀ ਬੈਠੇ ਬੂਠੇ ਹੋਈਏ ਅਸੀਂ। ਸਾਨੂੰ ਉੱਥੇ ਜਮਦੂਤ ਕਵੇ ਵੀ ਬਾਈ ਯਾਰ ਆਹ ਤੇਰੀ ਪਿੱਠ ਪਿੱਛੇ ਇਹਨੇ ਆਹ ਗੱਲਾਂ ਕੀਤੀਆਂ ਸੀ, ਇਹਨੇ ਮਨ 'ਚ ਨਾ ਐਂ ਜੇ ਗੁੱਸਾ ਰੱਖਿਆ ਹੀ ਜਮਦੂਤ ਨੂੰ ਵੀ ਕਹਿੰਦਾ ਕੋਈ ਨਾ ਯਾਰ ਬਾਈ ਸਾਨੂੰ ਸਾਰਾ ਕੁਝ ਹੀ ਪਤਾ, ਕੋਈ ਨਾ ਹੁਣ ਸਾਨੂੰ ਰੱਖ ਲਾ ਇਕੱਠਿਆਂ ਨੂੰ ਇੱਥੇ, ਸਾਡਾ ਜੀ ਨਹੀਂ ਲੱਗਣਾ।
ਰੌਣਕ ਹੀ ਬਦਲ ਗਈ ਬਾਈ ਪੂਰੇ, ਰੌਣਕ ਹੀ ਬਦਲ ਗਈ ਬਾਈ ਪੂਰੇ ਨਾ ਸਟੂਡੀਓ ਦੀ। ਏਸੀ ਤੇਜ਼ ਕਰ ਦਿਓ ਮਾੜੇ ਜੇ।
ਨਾਲ ਰਜਾਈਆਂ ਵੀ ਦੇ ਦੇ ਦੋ ਭਾਈ, ਹੋਰ ਯਾਰ ਸਾਨੂੰ ਠੰਡ ਜ਼ਿਆਦਾ ਲੱਗਦੀ ਆ ਬਾਈ।
ਵੀਰੇ ਦੇ ਫੀਲ ਕਿਉਂ ਕਰਦੇ ਹੋ ਬਾਈ ਇੰਨਾ?
ਮੈਨੂੰ ਪਤਾ ਨਹੀਂ ਬਾਈ, ਮੈਥੋਂ ਨਾ ਪਤਾ ਨਹੀਂ ਯਾਰ ਵੱਡੇ ਬਾਈ ਕੀ ਚੱਕਰ ਆ, ਮੈਥੋਂ ਨਾ ਕਿਸੇ ਦਾ ਦੁੱਖ ਜਿਹਾ ਨਹੀਂ ਦੇਖਿਆ ਜਾਂਦਾ। ਮੈਂ ਮਤਲਬ ਮੈਂ ਅੱਜ ਤੱਕ ਬਾਈ ਮਰੇ ਬੰਦੇ ਦੀ ਮਤਲਬ ਡੈੱਡ ਬੋਡੀ ਕੋਲੇ ਨਹੀਂ ਖੜਿਆ ਕਦੇ, ਮੈਥੋਂ ਦੇਖਿਆ ਨਹੀਂ ਜਾਂਦਾ, ਕਿਸੇ ਦੇ ਟਾਂਕੇ ਲੱਗਦੇ ਨਹੀਂ ਦੇਖ ਸਕਦਾ ਬਾਈ ਮੈਂ। ਮਤਲਬ ਹੌਸਪੀਟਲ ਦਾ ਬਾਈ ਮੈਂ ਚਾਹੇ ਕੋਈ ਕਿੰਨੇ ਹੀ ਸੀਰੀਅਸ ਹੈ, ਮਤਲਬ ਮੈਂ ਜਾ ਹੀ ਨਹੀਂ ਸਕਦਾ ਬਾਈ। ਬਹੁਤ ਬਹੁਤ ਰੇਅਰ ਹੋਊਗਾ ਮਤਲਬ ਵੀ ਜੇ ਮੈਂ ਜਾਨਾ। ਇੱਕ ਆਹ ਮੁੰਡਾ ਹੁਣੇ ਜਾ ਕੇ ਆਏ PGI ਬਾਈ, ਉੱਥੇ ਜਾ ਕੇ ਵੀ ਅਸੀਂ 5 ਮਿੰਟ ਖੜੇ ਨਹੀਂ ਬਾਈ, 10 ਕੁ ਮਿੰਟ, ਮਤਲਬ ਸਾਨੂੰ ਐਂ ਲੱਗਣ ਲੱਗ ਗਿਆ ਵੀ ਨਹੀਂ ਯਾਰ ਇਹ ਤਾਂ ਖੜੇ ਹੀ ਨਹੀਂ ਹੈਗੇ, ਇਹ ਤਾਂ ਬਾਹਰ ਹੀ ਭੱਜੇ।
ਹਾਂ, ਪੀਜੀ ਗਏ ਸੀ।
ਇਹ ਕਹਿੰਦੇ ਯਾਰ ਸਾਡੇ ਤਾਂ ਹੌਲ ਪੈਂਦਾ।
ਹੌਲ ਜਿਹਾ ਪੈ ਗਿਆ ਦੇਖ ਕੇ।
ਪਰ ਮੈਨੂੰ ਲੱਗਦਾ ਵੀਰੇ ਤੁਸੀਂ ਇਹੀ ਚੀਜ਼ਾਂ ਕਰਕੇ ਸ਼ਾਇਦ ਹਰ ਟਾਈਮ। ਸਭ ਤੋਂ ਪਹਿਲੇ ਸਵਾਲ ਤੋਂ ਸ਼ੁਰੂ ਕਰਦੇ ਹਾਂ ਬਾਈ, ਸਭ ਤੋਂ ਪਹਿਲਾਂ ਦੱਸੋ ਕਿ ਨਵੀਂ ਤਾਜੀ ਨਵਾਂ ਕੀ ਆ ਰਿਹਾ, ਨਵੇਂ ਪ੍ਰੋਜੈਕਟ, ਨਵੇਂ ਗਾਣੇ
ਨਵੇਂ ਗਾਣੇ ਆ ਰਹੇ ਆ ਬਾਈ, ਬਹੁਤ ਵਧੀਆ ਵਧੀਆ ਜੀ।
ਕਦੋਂ?
2 ਫਿਲਮਾਂ ਆ ਰਹੀਆਂ ਜੀ।
ਓਏ ਹੋਏ ਓਏ ਹੋਏ,
ਪ੍ਰਾਈਜ਼ ਤੁਹਾਡੇ ਸਾਹਮਣੇ ਅੱਜ ਲਾਂਚ ਕਰਦਾ।
ਹੱਥ 'ਚ ਖੁਰਕ ਹੋਈ, ਪੈਸੇ ਆਉਣਗੇ ਅੱਜ।
ਐਕਸਕਲੂਸਿਵ ਖਬਰ ਸਾਡੇ ਪੋਡਕਾਸਟ ਤੇ ਦੱਸੀ ਗਈ।
ਹਾਂ, ਅੱਜ ਕੀ ਤਾਜ਼ਾ ਖਬਰ।
ਕੀ ਬਾਤ ਹੈ ਬਾਈ, ਦੋ ਫਿਲਮਾਂ ਸਾਈਨ ਹੋ ਚੁੱਕੀਆਂ ਤੇ ਸ਼ੂਟਿੰਗ ਕਦੋਂ ਸ਼ੁਰੂ ਹੋ ਰਹੀ ਹੈ?
ਫਿਲਮ ਹਾਂ ਜੀ, ਫਿਲਮਾਂ ਬਾਲੀਆਂ ਸੋਹਣੀਆਂ। ਇੱਕ ਦੀ ਸਤੰਬਰ 'ਚ ਹੋ ਰਹੀ ਹੈ ਬਾਈ, 1 ਸਤੰਬਰ ਤੋਂ ਉਹ ਹੋ ਰਹੀ ਆ ਮਾਲਟਾ ਬਾਹਰੇ, ਇੱਕ ਆਈਲੈਂਡ ਆ ਯੂਰਪ ਦੇ ਕੋਲੇ, ਤੇ ਇੱਕ ਇੰਡੀਆ ਹੋਣੀ ਆ ਬਾਈ।
ਮੈਨੂੰ ਸੁਣ ਸੁਣ ਇੰਨਾ
ਮੂਵੀ ਵਾਲਿਆਂ ਨੂੰ ਕਿਹਾ ਜਿੱਦੇ ਅਸੀਂ ਮੂਵੀ ਸਾਈਨ ਕੀਤੀ, ਮੈਂ ਕਿਹਾ ਬਾਈ ਮੇਰੀਆਂ ਕਲਾਸਾਂ ਕਲੂਸਾਂ ਲਵਾ ਲਿਓ, ਮੈਂ ਕਿਹਾ ਮੈਂ ਤਾਂ ਇਹ ਨਹੀਂ ਪਤਾ ਹੀਰੋ ਹੀਰੋਇਨ ਕੋਲੇ ਖੜਾ ਸੰਗੀ ਜਾਵਾਂ ਵੀ ਭੈਣ ਬਣਿਆ ਲਵ you ਵਾਲਾ ਡਾਇਲੌਗ ਬੋਲਿਆ ਨਹੀਂ ਜਾਂਦਾ ਮੈਥੋਂ। ਹੋਰ ਉਹ ਮੈਨੂੰ ਬਾਈ ਥੋੜੀ ਸੰਗ ਲੱਗਦੀ ਯਾਰ
ਸਹੀ ਗੱਲ ਆ ਬਾਈ, ਜਿੰਨੇ ਵੀ ਗਾਣੇ ਸ਼ੂਟ ਕੀਤੇ ਆ ਮਾਡਲ ਨੂੰ ਮੈਂ ਕਿਹਾ ਕਹਿਣਾ ਵੀ ਪਲੀਜ਼ ਭੈਣ ਬਣ ਕੇ ਮਾੜਾ ਕਰਵਾ ਲਿਓ ਤੁਸੀਂ,
ਬਾਈ, ਮੈਂ ਤਾਂ
ਤੇ ਫਿਲਮ ਕਿੱਦਾਂ ਕਰੂੰਗੇ ਬਾਈ ਫਿਰ?
ਤਾਂ ਹੀ ਤਾਂ ਕਿਹਾ ਵੀ ਮੈਂ ਹੀਰੋਇਨ ਨੂੰ ਕਹਿ ਦੂੰ ਵੀ ਭੈਣੇ ਲਵ you. ਨਹੀਂ ਬਾਈ ਫਿਲਮ ਕਰ ਲਾਂਗੇ, ਮਤਲਬ ਥੋੜਾ ਜਿਹਾ ਕਰਨੀ ਤਾਂ ਪੈਣੀ ਆ ਫਿਰ ਹੁਣ ਕੰਮ ਆ।
ਕਰੈਕਟਰ ਚ ਆਉਣਾ ਪਊ।
ਹਾਂ
ਐਕਸਾਈਟਡ ਹੋ ਤੁਸੀਂ ਫਿਲਮ ਦੇ ਰੋਲ ਕਰਨ ਲਈ?
ਮੈਂ ਤਾਂ ਬਾਹਲਾ ਐਕਸਾਈਟਡ ਆ ਬਾਈ, ਮੈਂ ਤਾਂ 3-4 ਵਾਰੇ ਸਵੇਰੇ ਮੰਮੀ ਨੂੰ ਕਹਿ ਦਿੰਦਾ ਵੀ ਹਾਂ ਕੁੜੀਏ।
ਮੈਂ ਤਾਂ ਇੱਕ ਦਿਨ ਡੈਡੀ ਨੂੰ ਕਰੀ ਗਿਆ ਰਾਤ ਨੂੰ ਬਾਈ, ਡੈਡੀ ਦੇ ਪੈਗ ਲੱਗੇ ਹੋਏ, ਮੈਂ ਡੈਡੀ ਨੂੰ ਕਰੀ ਜਾਵਾਂ, ਖਾਲੀ ਪਿਸਤੌਲ ਲੈ ਕੇ ਜਿਉਣਾ ਫੜਨਾ ਗਿਆ ਥਾਣੇਦਾਰਾ। ਡੈਡੀ ਕਹਿੰਦਾ ਪਾਇਆ ਯਾਰ ਕਿਉਂ ਥਾਪੜੇ ਖਾਣੇ ਆ। ਫਿਰ ਯਕੀਨ ਕਰੋਗੇ ਵੀ ਮੈਂ ਗੁਰੂ ਘਰ ਬਹੁਤ ਘੱਟ ਗਿਆ ਬਾਈ। ਮੈਂ ਦੀਵਾਲੀ ਤੇ ਗੁਰੂ ਘਰ ਜਾਂਦਾ ਸੀ ਦੀਵੇ ਲਾਉਣ। ਮਤਲਬ ਮੇਰੀ ਕੀ ਸੋਚ ਬਣੀ ਵੀ ਸੀ ਬਾਈ, ਮੇਰੀ ਮਤਲਬ ਇਹ ਸੋਚ ਬਣੀ ਵੀ ਸੀ ਵੀ ਯਾਰ ਉੱਥੇ ਜਾ ਕੇ ਕਿਸੇ ਕੁੜੀ ਕੰਨੀ ਗਲਤ ਝਾਕਿਆ ਜਾਊ, ਵੀ ਯਾਰ ਜੇ ਕੋਈ ਗਲਤ ਖਿਆਲ ਆ ਗਿਆ ਦਿਮਾਗ 'ਚ, ਵੀ ਯਾਰ ਜੇ ਐਂ ਖਿਆਲ ਆ ਗਿਆ ਵੀ ਆਪਾਂ ਐਂ ਕਰ ਦਈਏ, ਕਿਸੇ ਨਾਲ ਠੱਗੀ ਮਾਰ ਦਈਏ, ਵੀ ਯਾਰ ਰੱਬ ਤਾਂ ਉੱਥੇ ਤਾਂ ਰੱਬ ਹੁੰਦਾ, ਵੀ ਰੱਬ ਕਹੂਗਾ ਵੀ ਯਾਰ ਇਹ ਤਾਂ ਮੇਰੇ ਕੋਲੇ ਆ ਕੇ ਵੀ ਨਹੀਂ ਟਿਕਦਾ, ਵੀ ਯਾਰ ਆਪਾਂ ਤਾਂ ਵੀ ਜ਼ਿੰਦਗੀ ਤਾਂ ਪਹਿਲਾਂ ਹੀ ਸਹੀ ਨਹੀਂ ਹੈਗੀ, ਵੀ ਹੋਰ ਖਰਾਬ ਕਰ ਦੂ ਰੱਬ। ਮਤਲਬ ਬਾਈ ਮੈਂ ਬਹੁਤ ਘੱਟ ਗਿਆ ਗੁਰੂ ਘਰ। ਫੇਰ ਜਦੋਂ ਪਾਠ ਲੱਗ,
ਤੇ ਬਾਈ ਕੋਈ ਸਭ ਤੋਂ ਯਾਦਗਾਰ ਚੀਜ਼ ਜਿਹੜੀ ਕਿਸੇ ਕੋਈ ਫੈਨ ਨੇ ਦਿੱਤੀ ਹੋਵੇ ਤਾਂ ਤੁਹਾਨੂੰ ਯਾਦ ਹੋਵੇ, ਕੋਈ ਚੀਜ਼, ਕੋਈ ਪਲ?
ਹਾਂ ਬਾਈ, ਇੱਕ ਬਾਈ ਨੇ ਨਾ ਢੂਹੀ ਤੇ ਟੈਟੂ ਬਣਵਾਇਆ ਸਾਡਾ, ਇੱਕ ਨੇ ਬਾਈ ਨੇ ਇੱਥੇ ਟੈਟੂ ਬਣਵਾਇਆ ਹੋਇਆ ਬਾਈ।
ਹੂੰ। ਬਾਂਹ ਤੇ
ਤੇ ਇੱਕ ਯਾਰ ਬਾਈ ਹੋਰ ਵਿਚਾਰਾ ਮੁੰਡਾ ਆਇਆ ਬਾਈ, ਉਹ ਬਹੁਤ ਰੋਇਆ ਯਾਰ ਇੱਕ ਦਿਨ ਸਵੇਰੇ ਬਾਈ।
2017 ਚ ਬਣਾਇਆ ਸੀ ਉਹ ਮੁੰਡੇ ਨੇ।
ਤੁਸੀਂ ਦੇਖ, ਆਪਾਂ ਮਾੜਾ ਨਹੀਂ ਕਹਿੰਦੇ ਨਾ, ਵਾਹਿਗੁਰੂ ਕਿਸੇ ਨੂੰ ਮਾੜਾ ਬੁਲਾਵੇ। ਤੇ ਉਹ ਕੀ ਹੁੰਦਾ ਬਾਈ, ਮੇਰੇ ਨਾਲ ਜਦੋਂ ਦਾ ਸਿੱਧੂ ਬਾਈ ਗਿਆ ਬਾਈ, ਮੇਰੀ ਜ਼ਿੰਦਗੀ 'ਚ ਨਾ ਬਹੁਤ ਕੁਛ ਟੇਢਾ ਵਿੰਗਾ ਚੱਲੀ ਜਾਂਦਾ, ਬਹੁਤ ਜ਼ਿਆਦਾ ਕੁਛ।
ਦੋ ਜਣੇ ਨੇ ਕਰੇ ਬਈ।
ਮਤਲਬ ਵੀ ਅਸੀਂ ਕਿਸੇ ਨੂੰ ਦੱਸਦੇ ਨਹੀਂ, ਪਰ ਆਈ ਰਹਿੰਦੇ, ਹੱਸਦੇ ਆ ਸਾਰਾ ਦਿਨ, ਪਰ ਬਾਈ ਬਹੁਤ ਜ਼ਿਆਦਾ ਟੈਨਸ਼ਨਾਂ ਨੇ ਬੈਕ ਐਂਡ 'ਤੇ। ਮਤਲਬ ਜੇ ਦੱਸਣ ਲੱਗ ਜਾਈਏ, ਟੈਨਸ਼ਨਾਂ ਦੱਸਣ ਲੱਗ ਜਾਈਏ, ਤਾਂ ਉਹ ਐਂ ਹੋ ਜੂ ਵੀ ਯਾਰ ਸਾਲੇ ਕੈਮਰੇ ਮੂਹਰੇ ਰੋਈ ਜਾਂਦੇ ਆ ਸਿੰਪਥੀ ਲੈਣ ਦੇ ਮਾਰੇ। ਬਹੁਤ ਜ਼ਿਆਦਾ ਕੁਛ ਚੱਲਦਾ ਬਾਈ, ਕਈ ਚੀਜ਼ਾਂ ਤਾਂ ਬਾਈ ਮਤਲਬ ਮੈਂ ਇਹ ਚੀਜ਼ ਮਤਲਬ ਔਨ ਕੈਮਰਾ ਕਈ ਵਾਰ ਮੈਂ ਘਰੇ ਹੁੰਦੇ ਵੀ ਐਂ ਕਹਿਣਾ ਪੈਂਦਾ ਵੀ ਗੁਲਾਬ ਹੈ ਨਹੀਂਗਾ।
ਮੈਨੂੰ ਪਤਾ। ਤੇ ਬਾਈ ਕੋਈ ਸਭ ਤੋਂ ਯਾਦਗਾਰ ਚੀਜ਼ ਜਿਹੜੀ ਕਿਸੇ ਕੋਈ ਫੈਨ ਨੇ ਦਿੱਤੀ ਹੋਵੇ ਤਾਂ ਤੁਹਾਨੂੰ ਯਾਦ ਹੋਵੇ, ਕੋਈ ਚੀਜ਼, ਕੋਈ ਪਲ?
ਹਾਂ ਬਾਈ, ਇੱਕ ਬਾਈ ਨੇ ਨਾ ਢੂਹੀ ਤੇ ਟੈਟੂ ਬਣਵਾਇਆ ਸਾਡਾ, ਇੱਕ ਨੇ ਬਾਈ ਨੇ ਇੱਥੇ ਟੈਟੂ ਬਣਵਾਇਆ ਹੋਇਆ ਬਾਈ।
ਹੂੰ। ਬਾਂਹ ਤੇ
ਤੇ ਇੱਕ ਯਾਰ ਬਾਈ ਹੋਰ ਵਿਚਾਰਾ ਮੁੰਡਾ ਆਇਆ ਬਾਈ, ਉਹ ਬਹੁਤ ਰੋਇਆ ਯਾਰ ਇੱਕ ਦਿਨ ਸਵੇਰੇ ਬਾਈ।
2017 ਚ ਬਣਾਇਆ ਸੀ ਉਹ ਮੁੰਡੇ ਨੇ।
ਤੁਸੀਂ ਦੇਖ,
ਬਾਲੀਵੁੱਡ ਵਾਲਿਆਂ ਦੇ ਪੋਡਕਾਸਟ ਨਹੀਂ ਚੱਲਦੇ ਜਿੰਨੇ ਵੀਰੇ ਦੇ ਚੱਲਦੇ।
ਉਹ ਨਹੀਂ ਨਹੀਂ ਬਾਈ, ਬਾਈ ਸਾਡਾ ਤਾਂ ਮੱਥੇ ਤੇ ਦਾਗ ਪੈ ਗਿਆ।
100% ਬਾਈ।
ਦੇਖੋ ਸਾਨੂੰ ਬਾਈ ਬਹੁਤ ਮੇਕਅਪ ਆਰਟਿਸਟਾਂ ਨੇ ਕਹਿਤੀ ਇਹ ਚੀਜ਼, ਬਾਈ ਤੁਹਾਡੇ ਮੱਥੇ ਤੇ ਦਾਗ ਪੈ ਗਿਆ, ਤੁਹਾਡਾ ਮੱਥਾ ਖਰਾਬ ਹੋ ਗਿਆ। ਉਹ ਮੈਂ ਕਿਹਾ ਭਰਾਵਾ ਮੱਥੇ ਤੇ ਕਿਸੇ ਨੇ ਚੜ੍ਹ ਕੇ ਦੇਖਣਾ ਕੋ, ਸਾਡਾ ਤਾਂ ਗਾਣਾ ਸੁਣਨਾ, ਸਾਡਾ ਤਾਂ ਗਾਣਾ ਸੁਣਨਾ ਹੋਰ ਹੋਣਾ। ਮੈਂ ਕਿਹਾ ਮੱਥਾ ਚਾਹੇ ਸਾਰਾ ਭੰਨਿਆ ਜਾਵੇ ਬਾਈ ਕਿ ਨਹੀਂ। ਖੜ ਜਾਣ ਮੌਤ ਦੇ ਮੂਹਰੇ ਪੂਰਾ ਮਾਣ ਹਿੱਕਾਂ ਦੇ ਜ਼ੋਰ ਤੇ, ਪਿਛਲੇ ਜਨਮਾਂ ਦੇ ਭਾਈ ਰੱਬ ਨੇ ਯਾਰ ਬਣਾ ਕੇ ਮੋੜ ਤੇ, ਆਓ ਯਾਰ ਬਣਾ ਕੇ ਮੋੜ ਤੇ। ਇਕੱਠੇ ਘੁੰਮੇ ਸਾਈਕਲਾਂ ਤੇ, ਇਕੱਠੇ ਜਹਾਜ਼ਾਂ 'ਚ ਹੋਵਾਂਗੇ, ਇਕੱਠੇ ਮੋਟਰਾਂ ਤੇ ਬੈਠੇ ਇਕੱਠੇ ਤਾਜਾਂ 'ਚ ਹੋਵਾਂਗੇ। ਨਾ ਨਾ ਕਰਦੇ ਸਾਲਿਆਂ ਨੇ ਪੈਗ ਧੱਕੇ ਨਾਲ ਹੀ ਪਾ ਦਿੱਤਾ, ਯਾਰੀ ਵਰਗੀ ਚੀਜ਼ ਬਣਾ ਕੇ ਰੱਬਾ ਸਿਰਾ ਹੀ ਲਾ ਦਿੱਤਾ। ਮੰਨ ਲਓ ਅਸੀਂ ਬਣ ਵੀ ਜਾਈਏ ਕੋਈ ਲੀਡਰ, ਮਤਲਬ ਜੇ ਮੈਂ ਬਣ ਗਿਆ, ਮਤਲਬ ਕਿਤੇ ਕਿਤੇ ਮਾੜੇ ਜਿਹੇ ਪੈਸਿਆਂ ਦੀ ਤੰਗੀ ਹੋਈ, ਕਿਸੇ ਨੇ ਠੱਗੀ ਠੁੱਗੀ ਮਾਰ ਲਈ ਵੀ ਮਤਲਬ ਵੀ ਐਂ ਕਰ ਵੀ ਯਾਰ ਉਹਨਾਂ ਨਾਲ ਠੱਗੀ ਮਾਰ, ਅਸੀਂ ਤਾਂ ਬਾਈ ਉਦੋਂ ਦੱਸ ਦਾਂਗੇ ਕਾਨਫਰੰਸ 'ਚ, ਪੋਡਕਾਸਟ 'ਚ ਵੀ ਸਾਤੋਂ ਨਾ ਜੀ ਉਹ ਪੁਲ ਜਿਹਾ ਬਣਦਾ ਸੀ ਲੁਧਿਆਣੇ, ਉਹ 5 ਕਰੋੜ ਹਾਂ ਵੀ ਉਹ ਪੁਲ ਜਿਹਾ ਜੀ ਬਣਨਾ 5 ਕਰੋੜ 'ਚ ਸੀ, ਪਰ ਅਸੀਂ 7 ਦਿਖਾਤਾ, 2 ਵਾਲਾ ਅਸੀਂ ਖਾ ਗਏ ਤੇ ਉਹ 2 ਤੁਸੀਂ ਕਰ ਲਿਓ ਹਿਸਾਬ, ਅਗਲੀਆਂ ਵੋਟਾਂ ਵੇਲੇ ਅਸੀਂ ਤੁਹਾਨੂੰ ਉਤਾਰ ਦਾਂਗੇ। ਅਸੀਂ ਸਿੱਧੂ ਬਾਈ ਦੇ ਘਰੇ ਬੈਠੇ ਬਾਈ, ਸਾਡੇ ਕੋਲੇ ਅਸਲਾ ਨਹੀਂ ਸੀ ਹੁੰਦਾ ਬਾਈ, ਤੇ ਮੈਂ ਸਿੱਧੂ ਬਾਈ ਵਾਲਾ ਏਦਾਂ ਵੈਪਨ ਚੱਕ ਕੇ ਦੇਖ ਰਿਹਾ ਤੇ ਮੈਂ ਕਿਹਾ ਬਾਈ ਯਾਰ ਪਿਸਤੌਲ ਬਹੁਤ ਵਧੀਆ ਤੁਹਾਡੇ ਵਾਲਾ, ਤੇ ਮੈਂ ਕਿਹਾ ਯਾਰ ਬਾਈ ਸਾਡਾ ਕਦੋਂ ਬਣੂ ਯਾਰ ਲਾਇਸੈਂਸ? ਤੇ ਸਿੱਧੂ ਬਾਈ ਕਹਿੰਦਾ ਵੀ ਯਾਰ ਬਣਾ ਲਾ, ਤੇ ਕਹਿੰਦਾ ਬਣ ਜੂਗਾ ਕੋਈ ਨਾ ਹੌਲੀ ਹੌਲੀ। ਤੇ ਮੈਂ ਕਿਹਾ ਯਾਰ ਬਾਈ ਕਾਹਨੂੰ ਬਣਦਾ ਯਾਰ, ਸਾਡਾ ਵੀ ਪੈਸੇ ਚਾਹੀਦੇ 2-2.5 ਲੱਖ ਤੇ ਹੈ ਨਹੀਂ ਸਾਡੇ ਕੋਲੇ। ਤੇ ਸਿੱਧੂ ਬਾਈ ਨੇ ਮੈਨੂੰ ਮਜ਼ਾਕ ਕਰਦੇ ਨੇ ਕਹਿੰਦਾ ਫਿਰ ਐਂ ਕਰ, ਕਹਿੰਦਾ ਊਂ ਲਿਆ, ਕਹਿੰਦਾ ਕੋਈ ਨਹੀਂ ਤਾਂ ਬਿਨਾਂ ਲਾਇਸੈਂਸ ਤੋਂ ਰੱਖ ਲਾ। ਤੇ ਮੈਂ ਕਿਹਾ ਬਾਈ ਕਿਹੜਾ ਬਿਨਾਂ ਲਾਇਸੈਂਸ ਸਿੱਧੂ ਬਾਈ, ਮੈਂ ਕਿਹਾ ਬਾਈ ਅਸੀਂ ਤਾਂ ਹਵਾਈ ਫਾਇਰ 'ਚ ਹੀ ਫੜੇ ਫੜੇ ਜਾਵਾਂਗੇ। ਮੈਂ ਕਿਹਾ ਬਾਈ ਸਾਤੋਂ ਦੱਸਿਆ ਜਾਣਾ, ਮੈਂ ਕਿਹਾ ਅਸੀਂ ਪਿੰਡ ਲੈ ਕੇ ਜਾਵਾਂਗੇ, ਤੇ ਮੈਂ ਕਿਹਾ ਐ ਨਹੀਂ ਪਤਾ ਸਾਡੇ ਪਿੰਡ ਜਿਹੜਾ ਆਪਣੇ ਪਿੰਡ ਹੁਣ ਸੁਨਿਆਰਾ ਬਾਈ ਰੈਂਪ ਆ, ਮੈਂ ਚਾਹੇ ਝੱਗੀ ਵੀ ਨਵੀਂ ਲਵਾਂ ਬਾਈ, ਮਤਲਬ ਸ਼ਰਟ ਨਵੀਂ ਲੈਤੀ, ਮੈਂ ਉਹਦੀ ਦੁਕਾਨ ਤੇ ਜਾਣਾ ਹੀ ਜਾਣਾ। ਮੈਂ ਕਿਹਾ ਬਾਈ ਅਸੀਂ ਤਾਂ ਉਹਦੀ ਦੁਕਾਨ ਤੇ ਜਾ ਕੇ ਕਹਦਾ ਵੀ ਯਾਰ ਚੱਕ ਤੇਰੇ ਭਰਾ ਨੇ ਅੱਜ ਹੀ ਲੈਤਾ 2 ਨੰਬਰ ਦਾ, ਦੇਖ ਕਿਉਂ ਜੱਚਦਾ ਨਾ, 7 ਗੋਲੀਆਂ ਪੈਂਦੀਆਂ ਨੇ, ਆ ਜਾ ਹਵਾਈ ਫਾਇਰ ਕਰੀਏ। ਮੈਂ ਕਿਹਾ ਵੀਰੇ ਮੁੜ ਕੇ ਪੁਲਿਸ ਵਾਲੇ ਪੁੜੇ ਕੁੱਟੀ ਜਾਣਗੇ ਸਾਡੇ, ਮੈਂ ਕਿਹਾ ਵੀਰੇ ਮੁੜ ਕੇ ਸਾਡੀ ਜ਼ਮਾਨਤ ਨਹੀਂ ਹੋਣੀ, ਜਾਂਟਾ ਡਾਕਟਰ ਵਿਚਾਰਾ ਗਰੀਬ ਬੰਦਾ। ਫਿਰ ਸਿੱਧੂ ਬਾਈ ਕਹਿੰਦਾ ਕੋਈ ਨਾ, ਤੇਰਾ ਕਹਿੰਦਾ ਹਜੇ 3-4 ਸਾਲਾਂ ਨੂੰ ਲਾਇਸੈਂਸ ਮੈਂ ਆਪੇ ਬਣਾ ਦੂੰਗਾ। ਫਿਰ ਚਲੋ ਬਣ ਗਿਆ ਇਦਾਂ ਹੀ ਲਾਇਸੈਂਸ ਬਾਈ।
ਕਦੀ ਗਾਣੇ ਦੀ ਕੋਲੈਬੋਰੇਸ਼ਨ ਬਾਈ?
ਕਵਾਲੀ ਸੀਗੀ 907 ਦੀ ਤੋਂ ਮੈਂ ਦਿਲ ਲੱਗੇ, ਉਹ ਸੁਣਾ ਸਕਦੇ ਹੋ ਜੀ?
ਉਹ ਯਾਰ
ਇਹ ਦੇਖਦੇ ਆਪਾਂ, ਲਾਸਟ ਦੇਖਦੇ ਹਾਂ। ਤੁਸੀਂ ਇੱਕ ਵਾਰੀ ਅਗਲੇ ਅਗਲੇ ਸਵਾਲ ਦੇ ਦਿਓ ਜੀ।
ਸੁਣਾ ਦਿੰਦਾ, ਚੱਲ ਸੁਣਾ ਦਿੰਦਾ। तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे, कभी दिल किसी से लगा कर तो देखो।
ਹਾਂ, ਮੈਂ ਆ ਕਰ
ਕਹਿੰਦੇ ਵੀ ਕਾਲ ਸਾਂਬਨ ਸਨੀ ਦਿਓਲ ਡਾਇਲੌਗ।
ਹਾਂ,
ਮੈਂ ਫੋਨ ਲਾ ਕੇ ਕਹਾਂ ਕਿਸੇ ਨੂੰ?
ਨਹੀਂ, ਇੱਥੇ ਹੀ
ਕਾਲ ਕਿਸੇ ਨੂੰ ਵੀ ਕਹਿ ਸਕਦੇ ਹਾਂ ਵੀ ਸਨੀ ਦਿਓਲ ਦਾ ਡਾਇਲੌਗ ਸੁਣਾ ਭਾਈ।
ਓਕੇ ਖੜ ਜਾ, ਫੋਨ ਲਾ ਕੇ ਕਹਿਣਾ, ਫੋਨ ਲਾ ਕੇ ਕਹਿਣਾ, ਫੋਨ ਲਾ ਕੇ ਕਹਿਣਾ, ਖੜ ਜਾ, ਨਾ ਨਾ ਖੜ ਜਾ।
ਸਪੀਕਰ ਔਨ ਤੇ।
जग्गी, तारीख पे तारीख, तारीख पे तारीख, तू क्या सोचता है मैं तेरे यहां कुत्ता बन के रहूं? तू चाहे भौंकूं, तू चाहे काटूं, ये 2.5 किलो का हाथ है जग्गी, लोहा पिघलाकर उसका आकार बदल देता है। ਜੱਗੀ ਸਤਿ ਸ੍ਰੀ ਅਕਾਲ।
ਤੁਹਾਡੇ ਜਿਹੜੇ ਗਾਣੇ ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗੇ, ਸਪੈਸ਼ਲੀ ਲਾਹੌਰ ਤੇ ਕੁੜੀ ਕੌਣ ਹੈ, ਉਹ Song ਮੈਂ ਬਹੁਤ ਜ਼ਿਆਦਾ ਸੁਣਦੀ ਹਾਂ। ਤੇ ਮੇਰਾ ਕੁਐਸਚਨ ਇਹ ਸੀਗਾ ਕਿ ਤੁਸੀਂ ਸਟਾਰਟਿੰਗ ਵਿੱਚ ਕਿਹਾ ਕਿ ਜਿਵੇਂ ਮੈਂ ਨੈਗੇਟਿਵ ਬਹੁਤ ਜ਼ਿਆਦਾ ਸੀਗਾ, ਨੈਗੇਟਿਵ ਵੀ ਸੀਗਾ ਤੇ ਕੁਝ ਪਤਾ ਵੀ ਨਹੀਂ ਸੀਗਾ ਵੀ ਕੀ ਕਰਨਾ ਹੈ, ਤੇ ਤੁਹਾਨੂੰ ਫਰਸਟ ਕੀ ਇੰਸਪੀਰੇਸ਼ਨ ਆਈ ਵੀ ਤੁਸੀਂ ਕਿਹੜਾ ਗਾਣਾ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕੀ ਕਿਸਨੇ ਇੰਸਪਾਇਰ ਕੀਤਾ ਤੁਹਾਨੂੰ?
ਇਹ ਤਾਂ ਜੀ ਮਤਲਬ ਸਾਨੂੰ ਸਿੱਧੂ ਬਾਈ ਮਿਲਦਾ, ਸਿੱਧੂ ਬਾਈ ਜ਼ਿੰਦਗੀ ਚ ਆਉਂਦਾ ਜੀ।
ਬੈਠੋ ਪਹਿਲਾਂ ਪਲੀਜ਼।
ਸਿੱਧੂ ਬਾਈ ਨੇ ਬਸ ਸਬੱਬ ਬਣਦਾ ਹੁੰਦਾ ਜੀ, ਮਤਲਬ ਗੁਰੂ ਮਹਾਰਾਜ ਮਿਹਰ ਕਰਦਾ ਜੀ, ਮਤਲਬ ਹਨਾ ਪਰਮਾਤਮਾ ਤੁਹਾਡੀ ਜ਼ਿੰਦਗੀ 'ਚ ਉਹਨੇ ਜਿਵੇਂ ਜਿਵੇਂ ਲਿਖਿਆ ਉਹ ਉਵੇਂ ਉਵੇਂ ਆਪਦੀ ਕਹਾਣੀ ਨੂੰ ਚਲਾਉਂਦਾ। ਬੇਸਿਕਲੀ ਇੱਕ ਮੂਵੀ ਚੱਲ ਰਹੀ ਆ ਜਿਹਦੇ 'ਚ ਆਪਾਂ ਸਾਰੇ ਕਿਰਦਾਰ ਆ ਤੇ ਉਹ ਮੂਵੀ ਦਾ ਮਤਲਬ ਸਾਰਾ ਕੁਝ ਹੀ ਪਰਮਾਤਮਾ, ਤੇ ਉਹ ਮਤਲਬ ਉਹ ਆਪਾਂ ਨੂੰ ਸਾਰਾ ਕੁਝ ਆਪਦੇ ਹਿਸਾਬ ਨਾਲ ਚਲਾਉਂਦਾ ਵੀ ਆਹ ਕੰਮ ਤਾਂ ਐਂ ਕਰਨਾ, ਜਿਵੇਂ ਆਪਾਂ ਕਹਿੰਦੇ ਨਾ ਵੀ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਜੀ, ਉਹਨੇ ਸਿੱਧੂ ਬਾਈ ਦੇ ਮਨ ਮਿਹਰ ਪਾਈ ਜੀ। ਕੋਈ ਮਤਲਬ ਸਿੱਧੂ ਬਾਈ ਨੇ ਕਿਹਾ ਵੀ ਗਾਣਾ ਕਰਦੇ ਆਪਾਂ, ਬਾਈ ਬਾਈ ਗਾਣਾ ਹੋਇਆ ਸਾਡਾ, ਥੋੜੀ ਜਿਹੀ ਪੋਜ਼ਿਟਿਵਿਟੀ ਆਈ। ਸਿੱਧੂ ਬਾਈ ਬਹੁਤ ਜ਼ਿਆਦਾ ਪੋਜ਼ਿਟਿਵ ਬੰਦਾ ਸੀ। ਫਿਰ ਉਦੋਂ ਬਾਅਦ ਚੋਂ ਮੈਂ ਗੁਰੂ ਘਰ ਜਾਣ ਲੱਗ ਗਿਆ ਜੀ, ਪਾਠ ਲੱਗ ਗਿਆ ਕਰਨ, ਮਤਲਬ ਜਪਜੀ ਸਾਹਿਬ ਦਾ, ਵਾਹਿਗੁਰੂ। ਤੇ ਬਸ ਫਿਰ ਤਾਂ ਜੀ ਮਤਲਬ ਸਾਰਾ ਕੁਝ ਗੁਰੂ ਮਹਾਰਾਜ ਨੇ ਦਿੱਤਾ ਜੀ। ਫਿਰ ਤਾਂ ਪਤਾ ਹੀ ਨਹੀਂ ਕੀ ਕੀ।
ਰਸਤੇ।
ਸੱਬੇ ਨੂੰ ਤੁਸੀਂ ਜਾਣਦੇ ਹੋ ਨਾ ਸਾਰੇ ਜਾਣੇ।
ਬਿਲਕੁਲ।
ਸੱਬਾ ਮਤਲਬ ਬਾਈ ਸੱਬਾ ਵੀ ਜਾ ਸਕਦਾ ਸੀ ਕਿਸੇ ਕੋਲੇ ਗਾਣੇ ਦੇਣ, ਪਰ ਸੱਬੇ ਨੇ ਆਪਦੇ ਗਾਣੇ ਕੀਤੇ ਬਾਈ। ਅੱਜ ਉਹਦਾ ਲੈਂਟਰ ਪਿਆ, ਸਾਰੀ ਇੰਡਸਟਰੀ ਗਈ।
ਬਿਲਕੁਲ।
ਕਿਉਂ ਗਈ? ਗਾਣਾ ਲੈਣਾ ਯਾਰ ਸੱਬੇ ਤੋਂ।
ਠੀਕ।
ਵਾਹ, ਬਿਲਕੁਲ, ਬਹੁਤ ਸੱਚੀ ਤੇ ਬਿਲਕੁਲ ਸਹੀ ਗੱਲ ਕਹੀ ਵੀਰੇ ਨੇ।
ਉਹ ਤੁਸੀਂ ਦੇਖ ਲਿਓ, ਹਾਂ ਤੁਸੀਂ ਦੇਖ ਲਿਓ ਬਾਈ, ਜਿੰਨੇ ਵੀ ਮਤਲਬ ਕਲਾਕਾਰ ਗਏ ਆ, ਇੱਕ ਦੋ ਤਾਂ ਗਾਣਾ ਕਰ ਗਏ ਜਾਂ ਕੀਤਾ ਪਿਆ ਹੋਊਗਾ, ਦੋ ਚਾਰ ਦੇ ਤੁਹਾਨੂੰ ਥੱਲੇ ਲਿਖਿਆ ਆ ਜਾਊਗਾ ਵੀ ਲਿਰਿਸਿਸਟ ਸੱਬਾ।
ਠੀਕ।
ਮਤਲਬ ਬਾਈ ਆਪਦੇ ਆਪ ਨੂੰ ਤੁਸੀਂ ਕਾਮਯਾਬ ਹੀ ਇੰਨਾ ਕਰ ਲਓ ਵੀ ਤੁਹਾਨੂੰ ਕਿਸੇ
ਬਾਈ ਤੁਸੀਂ ਜੀਭ ਫੜ ਕੇ ਆਪਣੇ ਕੋਈ ਗਾਣਾ ਗਾਣਾ ਹੈ।
ਉਹ ਨਹੀਂ ਬਾਈ ਗਾਇਆ ਨਹੀਂ ਜਾਣਾ। ਸਾਈ ਅੱਖ ਜਾਨੀ ਤੇ ਅਸੀਂ ਭਰਾ ਨੂੰ ਫੋਨ ਲਾ ਲਿਆ, ਸਾਨੂੰ ਨਾ ਕੋਈ ਪੇਪਰ ਆਇਆ ਮਤਲਬ ਬਾਈ, ਤੇ ਉਹਦੇ 'ਚ ਨਾ ਮਤਲਬ ਐਂਡ ਤੇ ਕੀ ਲਿਖਿਆ ਹੋਇਆ ਸੀ, UAPA ਲਿਖਿਆ ਹੋਇਆ ਸੀ ਕੁਛ। ਤੇ ਅਸੀਂ ਉਹਨੂੰ ਫੋਨ ਲਾਇਆ ਬਾਈ, ਮੈਂ ਨਾ ਮੇਰੇ ਮੂਹਰੇ ਰੋਟੀ ਦੀ ਥਾਲੀ ਪਈ ਐ, ਮਤਲਬ ਮੈਂ ਹਜੇ ਪਹਿਲੀ ਬੁਰਕੀ ਐ ਪਾਉਣ ਹੀ ਲੱਗਿਆ ਸੀ ਮੂੰਹ 'ਚ। ਮੈਂ ਕਿਹਾ ਯਾਰ ਨਹੀਂ, ਪਹਿਲਾਂ ਵੀ ਆਹ ਪੁੱਛ ਲਈ ਆਪਾਂ ਆਪਣੇ ਭਰਾ ਤੋਂ ਵੀ ਕੀ ਚੀਜ਼ ਆ, ਵੀ ਆਹ ਟੈਨਸ਼ਨ ਜੀ ਖਤਮ ਹੋ ਜਾਊ, ਜਿਵੇਂ ਸੰਮਣ ਨਹੀਂ ਆ ਜਾਂਦਾ ਜਿਵੇਂ ਮੈਂ ਕਿਹਾ ਯਾਰ ਡਾਰਲਿੰਗ, ਮੈਂ ਤੈਨੂੰ ਆਹ ਭੇਜੀ ਆ ਯਾਰ, ਮੈਂ ਕਿਹਾ ਮੈਨੂੰ ਤਾਂ ਇੰਗਲਿਸ਼ ਉਂਗਲਿਸ਼ ਆਉਂਦੀ ਨਹੀਂ, ਦੱਸੀ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਕਹਿੰਦਾ ਬਾਈ ਤੁਸੀਂ ਹੈ ਕਿੱਥੇ ਹੋ? ਮੈਂ ਕਿਹਾ ਵੀ ਗੱਲ ਕੀ ਹੋ ਗਈ? ਕਹਿੰਦਾ ਮੈਨੂੰ ਐਂ ਦੱਸੋ ਤੁਸੀਂ ਹੈ ਕਿੱਥੇ ਹੋ? ਮੈਂ ਕਿਹਾ ਯਾਰ ਮੈਂ ਤਾਂ ਘਰੇ ਥਾਲੀ ਮੂਹਰੇ ਪਈ ਆ, ਮੈਂ ਤਾਂ ਰੋਟੀ ਖਾਣ ਲੱਗਿਆ। ਕਹਿੰਦਾ ਬਾਈ ਛੇਤੀ ਅੰਡਰਗਰਾਉਂਡ ਹੋ ਜਾਓ, ਤੁਹਾਡੇ ਤੇ ਜਵਾਪਾ ਲੱਗ ਗਈ। ਆਇਓ ਮੇਰੇ ਟੈਨਸ਼ਨ ਪੈ ਗਈ। ਮੈਂ ਤਾਂ ਫੋਨ ਤੇ ਦੇਖੀ, ਮੈਂ ਕਿਹਾ ਜਵਾਪਾ ਹੁੰਦੀ ਕੀ ਹੈ? ਉਹ ਕਹਿੰਦੇ ਜੇ ਧਾਰਾ ਆਤੰਕਵਾਦੀਆਂ ਪੇ ਲੱਗਤੀ ਹੈ। ਆ ਭਾਣਾ ਗੁਲਾਬ, ਤੂੰ ਤਾਂ ਆਤੰਕਵਾਦੀ ਬਣ ਗਿਆ ਓਏ। ਹੋਰ ਮੈਂ ਬਾਈ ਡਰ ਗਿਆ, ਟੈਨਸ਼ਨ ਪੈ ਗਈ ਫੁੱਲ। ਮੈਂ ਜੌਂਟੀ ਨੂੰ ਫੋਨ ਲਾਇਆ, ਮੈਂ ਕਿਹਾ ਜੌਂਟੀ ਯਾਰ ਆਪਣੇ ਤੇ ਤਾਂ ਜਵਾਪਾ ਲੱਗ ਗਈ ਯਾਰ। ਇਹ ਕਹਿੰਦਾ ਹੈ ਜਵਾਪਾ ਲੱਗ ਗਈ? ਮੈਂ ਕਿਹਾ ਹੋਰ ਯਾਰ, ਮੈਂ ਕਿਹਾ ਕਿੱਧਰ ਨੂੰ ਭੱਜੀਏ? ਤੂੰ ਸੀਗਾ ਉਰੇ ਉਦੋਂ?
ਹੈਗੇ ਦੇ ਵੀਰੇ।
ਤੇ ਫਿਰ।